ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਦਾ Lucky singh ਦੌਧਰੀਆ ਤੇ ਅੱਜ ਆਪਾਂ ਆਏ ਸੀਗੇ ਭੱਠ ਤੇ ਬਿਸਕੁਟ ਕਢਾਉਣ ਲਈ, ਕਿਉਂਕਿ ਕੱਲ੍ਹ ਨੂੰ ਆਪਾਂ ਜਾਣਾ ਸੀਗਾ ਦੀਦੀ ਕੋਲੇ ਪਠਾਨਕੋਟ ਤੇ ਆਪਾਂ ਬਿਸਕੁਟ ਕਢਾਉਣ ਲਈ ਆ ਗਏ ਸੀਗੇ ਭੱਠ ਤੇ। ਸ਼ਾਮ ਦਾ ਟਾਈਮ ਹੋਇਆ ਵਿਆ ਤੇ ਇਹ ਆਪਣਾ ਜਿਹੜਾ ਮੇਨ ਗੁਰਦੁਆਰਾ ਅੱਡੇ ਵਾਲਾ, ਉਹਦੇ ਸਾਹਮਣੇ ਚੁੰਨੀਆਂ ਵਾਲੇ ਦੀ ਦੁਕਾਨ ਜਿਹੜੀ ਆਪਣਾ ਬੱਗੀ ਦੀ, ਉਹਦੇ ਨਾਲ ਹੀ ਜਿਹੜੀ ਗਲੀ ਮੁੜਦੀ ਹੈ, ਨਾਲ ਹੀ ਉਹਦੇ ਭੱਠ ਲੱਗਿਆ ਵਿਆ। ਤੇ ਆਪਾਂ ਵਧੀਆ ਦੇਸੀ ਤਰੀਕੇ ਨਾਲ ਉਹਨਾਂ ਨੇ ਵਧੀਆ ਬਣਾ ਕੇ ਦਿੱਤੇ ਤੇ ਆਪਣੇ ਸਾਹਮਣੇ ਬਣਾਏ, ਬਹੁਤ ਵਧੀਆ ਬਣੇ ਸੀਗੇ। ਤੇ ਆਹ ਤੁਸੀਂ ਦੇਖ ਸਕਦੇ ਆ ਮੇਕਿੰਗ ਹੁੰਦੀ ਹੋਈ ਉਹਨਾਂ ਦੀ, ਤੇ ਹੱਥੀਂ ਮਸ਼ੀਨ ਚਲਾ ਚਲਾ ਕੇ ਉਹਨਾਂ ਨੇ ਬਣਾਏ। ਤੇ ਆ ਸਾਹਮਣੇ ਭੱਠ ਆ ਗਿਆ ਤੇ ਇਹਦੇ ਵਿੱਚ ਲਾ ਕੇ ਬਿਸਕੁਟ ਬਣਦੇ ਆ ਟਰੇਆਂ ਲਾ ਲਾ ਕੇ। ਤੇ ਆ ਬਾਈ ਬਿਸਕੁਟ ਬਣਾ ਬਣਾ ਕੇ ਕੱਢੀ ਜਾਂਦਾ, ਤੁਸੀਂ ਦੇਖ ਲਓ। ਤੇ ਵਧੀਆ ਤਿਆਰ ਹੋਏ, ਬਹੁਤ ਵਧੀਆ ਟੇਸਟ ਸੀਗਾ ਇਹਨਾਂ ਦਾ। ਤੇ ਆਪਾਂ ਤਾਂ ਇਹੀ ਕਵਾਂਗੇ, ਐਵੇਂ ਬਿਜਲੀ ਵਾਲੇ ਉਹ ਖਾਣ ਨਾਲੋਂ ਤੇ ਆਪਦਾ ਵਧੀਆ ਇਹ ਚੀਜ਼ ਖਾਇਆ ਕਰੋ, ਬਹੁਤ ਵਧੀਆ ਚੀਜ਼ਾਂ ਹੈ ਤੇ ਤਲੀਆਂ ਚੀਜ਼ਾਂ ਨਾ ਖਾਇਆ ਕਰੋ।